ਦੇਖੋ, ਕੱਲ੍ਹ ਇੱਕ ਬੜਾ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀਗਾ ਅਹ ਸ਼ਿਵਾਲਿਕ hospital 'ਚ। ਉੱਥੇ ਇੱਕ ਹਰਭਜਨ ਨਾਮ ਦੇ ਵਿਅਕਤੀ ਆਪਣੀ ਬੇਟੀ ਦਾ ਆਪਰੇਸ਼ਨ ਕਰਵਾ ਰਹੇ ਸਨ ਤੇ ਜਿੱਥੇ ਕਿ ਉੱਥੇ ਉਹਨਾਂ ਦੀ ਇੱਕ ਕਨਫਰੰਟੇਸ਼ਨ ਹੋ ਗਈ hospital ਸਟਾਫ ਨਾਲ, ਤੇ ਉੱਥੇ ਫਿਰ hospital ਸਟਾਫ ਦੇ ਇੱਕ ਮੈਂਬਰ ਨੇ ਬਾਅਦ ਵਿੱਚ ਉਹ ਆਪਣੇ ਕੋਈ ਅਹ, ਯਾਰ ਦੋਸਤ ਇਕੱਠੇ ਕਰਕੇ ਤੇ ਹਰਭਜਨ ਸਿੰਘ ਉਹਨਾਂ ਦੇ ਪਰਿਵਾਰ ਤੇ ਅਟੈਕ ਕਰਤਾ ਸੀਗਾ, ਜਿਸ ਦੇ ਤਹਿਤ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਅੰਡਰ ਸੈਕਸ਼ਨ ਇੱਕ ਸੌ ਨੌਂ, ਇੱਕ ਸੌ ਤੇਤੀ, ਗਿਆਰਾਂ ਅੱਠ, ਇੱਕ ਸੌ ਪੰਦਰਾਂ under relevant sections of Bharatiya Nyaya Sanhita ਉਹ 'ਚ ਅਸੀਂ ਪਰਚਾ ਦਰਜ ਕਰਕੇ ਤੇ under the supervision of D S P Jalalabad Shri Ashu Ram ji ਤੇ S H O city Jalalabad inspector Angrez Singh ਨੇ ਤੁਰੰਤ ਕਾਰਵਾਈ ਕਰਦੇ ਹੋਏ ਉਹਦੇ 'ਚ ਜਿਹੜੇ ਚਾਰ ਮੇਨ ਅਕਿਊਜ਼ਡ ਸੀ, ਉਹ ਫੜ ਲਏ। ਇਹ 'ਚ ਅਸੀਂ ਬਾਰਾਂ ਬੰਦੇ ਨਾਮਜ਼ਦ ਕੀਤੇ ਹੈ ਹੁਣ ਤੱਕ। ਹੁਣ ਤੱਕ ਅਕਿਊਜ਼ਡ ਜਿਹੜਾ ਮੇਨ ਅਕਿਊਜ਼ਡ ਸੀਗਾ, ਜਿਹਦੇ ਨਾਲ ਮੇਨ ਕਨਫਰੰਟੇਸ਼ਨ ਹੋਈ ਸੀ, ਉਹ ਸਾਡੀ ਹੁਣ ਗ੍ਰਿਫਤ 'ਚ ਹੈਗਾ ਮਦਨ, ਤੇ ਅੱਗੇ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਦੇਖੋ, ਜਿਹੜੇ ਕੰਪਲੇਨੈਂਟ ਪਾਰਟੀ ਹੈ ਹਰਭਜਨ ਸਿੰਘ, ਇਹਨਾਂ ਦੀ ਮਾਈਨਰ ਡਾਟਰ ਸੀ ਬਾਰਾਂ ਸਾਲ ਦੀ, ਉਹਦੇ ਆਪਰੇਸ਼ਨ ਵਾਸਤੇ ਇਹ ਗਏ ਸੀਗੇ। Just to look after her ਇਹ ਆਪਰੇਸ਼ਨ ਥੀਏਟਰ ਜਾਣਾ ਚਾਹੁੰਦੇ ਸਨ ਤੇ ਉਹਦੇ 'ਚ ਇਹ ਜਿਹੜੇ ਹੈਗੇ ਆ ਜਿਹੜੇ ਅਕਿਊਜ਼ਡ ਹੈਗੇ ਆ ਅਹ ਮਦਨ ਸਿੰਘ ਹੋਣੀ, ਇਹਨਾਂ ਨੇ ਉਹਨਾਂ ਨਾਲ ਮਿਸਬੀਹੇਵ ਕੀਤਾ ਤੇ ਉਸ ਤੇ ਕਾਰਵਾਈ ਕਰਦੇ ਹੋਏ ਜਦੋਂ hospital ਸਟਾਫ ਨੇ ਉਹਨਾਂ ਨੂੰ ਸਸਪੈਂਡ ਕਰਤਾ ਤੇ ਉਹਦੇ ਰੰਜਿਸ਼ਨ ਇਹ ਸ਼ਾਮ ਨੂੰ ਸੱਤ ਵਜੇ ਆਪਣੇ ਗੈਂਗ ਨਾਲ, ਗਰੁੱਪ ਨਾਲ ਇਕੱਠੇ ਹੋ ਕੇ, ਦਸ ਬੰਦਿਆਂ ਨਾਲ ਇਕੱਠੇ ਹੋ ਕੇ ਤੇ ਉਹ ਤੇ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ। ਬਿਲਕੁਲ ਇਹ ਆਇਡੈਂਟੀਫਾਈ ਹੋ ਗਈ। ਅਸੀਂ ਹੁਣ ਤੱਕ ਬਾਰਾਂ ਬੰਦੇ ਆਇਡੈਂਟੀਫਾਈ ਕੀਤੇ ਹੈ ਤੇ ਲੋਕਲ Jalalabad ਏਰੀਆ ਦੇ ਹੀ ਹੈ ਮੋਸਟਲੀ, ਸਦਰ Jalalabad ਦੇ, ਸਿਟੀ Jalalabad ਦੇ ਏਰੀਏ ਦੇ, ਵੱਖ-ਵੱਖ ਪਿੰਡਾਂ ਦੇ, ਪਰ ਹੈ ਸਾਰੇ ਲੋਕਲ Jalalabad ਦੇ। ਅਸੀਂ ਤਾਂ ਬੜੇ ਸਟ੍ਰਿਕਟ ਰਵਾਂਗੇ ਜੀ। ਅਸੀਂ ਤਾਂ ਜਿਹੜੇ ਵੀ ਅਹ, ਜਿਹੜੀ ਹੁਣ ਅਹ, ਮੌਕੇ ਦੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਸਰ ਤੁਰੰਤ ਕਾਰਵਾਈ ਕਰਤੀ। ਡੀਐਸਪੀ ਸਾਹਿਬ ਤੇ ਇਹਨਾਂ ਦੀ ਟੀਮ ਨੂੰ, ਇੰਸਪੈਕਟਰ ਸਾਹਿਬ ਨੇ ਤੁਰੰਤ ਕਾਰਵਾਈ ਕਰਦੇ ਹੋਏ ਨਾਲ ਦੀ ਨਾਲ ਹੀ ਜਿਹੜੇ ਮੇਨ ਅਕਿਊਜ਼ਡ ਸੀਗੇ, ਉਹਨਾਂ ਨੂੰ ਅਸੀਂ ਦਬੋਚ ਲਿਆ। ਤੇ ਅਸੀਂ ਬਿਲਕੁਲ ਵਚਨਬੱਧ ਹਾਂ ਜੀ, ਇੱਦਾਂ ਦੀ ਕੋਈ ਬਦਮਾਸ਼ੀ ਅਸੀਂ ਟੋਲਰੇਟ ਨਹੀਂ ਕਰਾਂਗੇ। ਦੇਖੋ, ਕੱਲ੍ਹ ਇੱਕ ਬੜਾ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀਗਾ ਅਹ ਸ਼ਿਵਾਲਿਕ hospital 'ਚ। ਉੱਥੇ ਇੱਕ ਹਰਭਜਨ ਨਾਮ ਦੇ ਵਿਅਕਤੀ ਆਪਣੀ ਬੇਟੀ ਦਾ ਆਪਰੇਸ਼ਨ ਕਰਵਾ ਰਹੇ ਸਨ ਤੇ ਜਿੱਥੇ ਕਿ ਉੱਥੇ ਉਹਨਾਂ ਦੀ ਇੱਕ ਕਨਫਰੰਟੇਸ਼ਨ ਹੋ ਗਈ hospital ਸਟਾਫ ਨਾਲ ਤੇ ਉੱਥੇ ਫਿਰ hospital ਸਟਾਫ ਦੇ ਇੱਕ ਮੈਂਬਰ ਨੇ ਬਾਅਦ ਵਿੱਚ ਉਹ ਆਪਣੇ ਕੋਈ ਅਹ, ਯਾਰ ਦੋਸਤ ਇਕੱਠੇ ਕਰਕੇ ਤੇ ਹਰਭਜਨ ਸਿੰਘ ਉਹਨਾਂ ਦੇ ਪਰਿਵਾਰ ਤੇ ਅਟੈਕ ਕਰਤਾ ਸੀਗਾ, ਜਿਸ ਦੇ ਤਹਿਤ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਅੰਡਰ ਸੈਕਸ਼ਨ ਇੱਕ ਸੌ ਨੌਂ, ਇੱਕ ਸੌ ਤੇਤੀ, ਗਿਆਰਾਂ ਅੱਠ, ਇੱਕ ਸੌ ਪੰਦਰਾਂ under relevant sections of Bharatiya Nyaya Sanhita ਉਹ 'ਚ ਅਸੀਂ ਪਰਚਾ ਦਰਜ ਕਰਕੇ ਤੇ under the supervision of D S P Jalalabad Shri Ashu Ram ji ਤੇ S H O city Jalalabad inspector Angrez Singh ਨੇ ਤੁਰੰਤ ਕਾਰਵਾਈ ਕਰਦੇ ਹੋਏ ਉਹਦੇ 'ਚ ਜਿਹੜੇ ਚਾਰ ਮੇਨ ਅਕਿਊਜ਼ਡ ਸੀ, ਉਹ ਫੜ ਲਏ। ਇਹ 'ਚ ਅਸੀਂ ਬਾਰਾਂ ਬੰਦੇ ਨਾਮਜ਼ਦ ਕੀਤੇ ਹੈ ਹੁਣ ਤੱਕ। ਹੁਣ ਤੱਕ ਅਕਿਊਜ਼ਡ ਜਿਹੜਾ ਮੇਨ ਅਕਿਊਜ਼ਡ ਸੀਗਾ, ਜਿਹਦੇ ਨਾਲ ਮੇਨ ਕਨਫਰੰਟੇਸ਼ਨ ਹੋਈ ਸੀ, ਉਹ ਸਾਡੀ ਹੁਣ ਗ੍ਰਿਫਤ 'ਚ ਹੈਗਾ ਮਦਨ, ਤੇ ਅੱਗੇ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਦੇਖੋ, ਜਿਹੜੇ ਕੰਪਲੇਨੈਂਟ ਪਾਰਟੀ ਹੈ ਹਰਭਜਨ ਸਿੰਘ, ਇਹਨਾਂ ਦੀ ਮਾਈਨਰ ਡਾਟਰ ਸੀ ਬਾਰਾਂ ਸਾਲ ਦੀ, ਉਹਦੇ ਆਪਰੇਸ਼ਨ ਵਾਸਤੇ ਇਹ ਗਏ ਸੀਗੇ। Just to look after her ਇਹ ਆਪਰੇਸ਼ਨ ਥੀਏਟਰ ਜਾਣਾ ਚਾਹੁੰਦੇ ਸਨ ਤੇ ਉਹਦੇ 'ਚ ਇਹ ਜਿਹੜੇ ਹੈਗੇ ਆ ਨੇ ਅਕਿਊਜ਼ ਹੈਗੇ ਆ ਅਹ ਮਦਨ ਸਿੰਘ ਹੋਣੀ, ਇਹਨਾਂ ਨੇ ਉਹਨਾਂ ਨਾਲ ਮਿਸਬੀਹੇਵ ਕੀਤਾ ਤੇ ਉਸ ਤੇ ਕਾਰਵਾਈ ਕਰਦੇ ਹੋਏ ਜਦੋਂ hospital ਸਟਾਫ ਨੇ ਉਹਨਾਂ ਨੂੰ ਸਸਪੈਂਡ ਕਰਤਾ ਤੇ ਉਹਦੇ ਰੰਜਿਸ਼ਨ ਇਹ ਸ਼ਾਮ ਨੂੰ ਸੱਤ ਵਜੇ ਆਪਣੇ ਗੈਂਗ ਨਾਲ, ਗਰੁੱਪ ਨਾਲ ਇਕੱਠੇ ਹੋ ਕੇ, ਦਸ ਬੰਦਿਆਂ ਨਾਲ ਇਕੱਠੇ ਹੋ ਕੇ ਤੇ ਉਹ ਤੇ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ। ਬਿਲਕੁਲ ਇਹ ਆਇਡੈਂਟੀਫਾਈ ਹੋ ਗਏ। ਅਸੀਂ ਹੁਣ ਤੱਕ ਬਾਰਾਂ ਬੰਦੇ ਆਇਡੈਂਟੀਫਾਈ ਕੀਤੇ ਹੈ ਤੇ ਲੋਕਲ Jalalabad ਏਰੀਆ ਦੇ ਹੀ ਹੈ ਮੋਸਟਲੀ, ਸਦਰ Jalalabad ਦੇ, ਸਿਟੀ Jalalabad ਦੇ ਏਰੀਆ ਦੇ, ਵੱਖ-ਵੱਖ ਪਿੰਡਾਂ ਦੇ, ਪਰ ਹੈ ਸਾਰੇ ਲੋਕਲ Jalalabad ਦੇ। ਅਸੀਂ ਤਾਂ ਬੜੇ ਸਟ੍ਰਿਕਟ ਰਵਾਂਗੇ ਜੀ। ਅਸੀਂ ਤਾਂ ਜਿਹੜੇ ਵੀ ਅਹ, ਜਿਹੜੀ ਹੁਣ ਅਹ, ਮੌਕੇ ਦੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਸਰ ਤੁਰੰਤ ਕਾਰਵਾਈ ਕਰਤੀ। ਡੀਐਸਪੀ ਸਾਹਿਬ ਤੇ ਇਹਨਾਂ ਦੀ ਟੀਮ ਨੂੰ, ਇੰਸਪੈਕਟਰ ਸਾਹਿਬ ਨੇ ਤੁਰੰਤ ਕਾਰਵਾਈ ਕਰਦੇ ਹੋਏ ਨਾਲ ਦੀ ਨਾਲ ਹੀ ਜਿਹੜੇ ਮੇਨ ਅਕਿਊਜ਼ ਸੀਗੇ, ਉਹਨਾਂ ਨੂੰ ਅਸੀਂ ਦਬੋਚ ਲਿਆ। ਤੇ ਅਸੀਂ ਬਿਲਕੁਲ ਵਚਨਬੱਧ ਹਾਂ ਜੀ, ਇੱਦਾਂ ਦੀ ਕੋਈ ਬਦਮਾਸ਼ੀ ਅਸੀਂ ਟੋਲਰੇਟ ਨਹੀਂ ਕਰਾਂਗੇ।